ਇੱਕ ਉਧਰ ਫੜਾ ਦਿਓ ਕਾਗਜ਼ ਪ੍ਰਧਾਨ ਨੂੰ। ਉਹ ਪੇਜ ਅੱਗੇ ਕੋਈ ਖਾਲੀ ਹੈ। ਮੈਂ ਕਿਹਾ ਚੱਕਰ
ਖਾਲੀ ਆ।
ਇੱਕ ਮਿੰਟ, ਸ਼ਾਟ ਵੀ ਮਾਰ ਮਾਰ ਲੈ ਦੀ, ਸ਼ਾਟ ਮਾਰ ਲੈ। ਉਹ ਕਹਿੰਦਾ ਟਾਈਮ ਕਰਕੇ ਬੰਦ ਦੇ ਵਿੱਚ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਦੇਖੋ ਜੀ, ਜਿਹੜਾ ਫਿਰੋਜ਼ਪੁਰ ਡੀਸੀ ਦੇ ਦਫ਼ਤਰ ਦੇ ਬਾਹਰ ਧਰਨਾ ਲੱਗਾ, 13/7 ਤੋਂ ਲੱਗਾ, ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸ਼ਨੀਵਾਰ ਵਾਲੇ ਦਿਨ ਡੱਲੇਵਾਲ ਸਾਹਿਬ ਨੇ ਆਉਣਾ ਸੀਗਾ ਫਿਰੋਜ਼ਪੁਰ ਦੇ ਵਿੱਚ ਤੇ ਉਦਣ ਵੱਡਾ ਇਕੱਠ ਹੋਇਆ ਸੀਗਾ ਸਾਡਾ ਔਰ ਪ੍ਰਧਾਨ ਜੀ ਨੇ ਸਾਡੇ ਜਿਹੜੇ ਜ਼ਿਲ੍ਹੇ ਦੇ ਸਾਰੇ ਆਗੂ ਸਾਹਿਬਾਨ ਉਹਨਾਂ ਦੀ ਮੀਟਿੰਗ ਲਈ ਆਉਣਾ ਸੀਗਾ ਔਰ ਅਗਾਂਹ ਰਣਨੀਤੀ ਤੈਅ ਕਰਨੀ ਸੀ ਵੀ ਕਿਵੇਂ ਜਿਹੜਾ ਮੋਰਚਾ ਜਿੱਤਿਆ ਜਾਵੇ, ਕਿਹੜੇ ਕਿਹੜੇ ਰੂਪ ਇਹਨਾਂ ਨੂੰ ਅਗਾਂਹ ਜਿਹੜੇ ਉਲੀਕਣੇ ਆ। ਉਹ ਅਚਾਨਚੱਕ ਜਿਹੜਾ ਸੀਗਾ ਕਿ ਇੱਕ ਜਿਹੜਾ ਪੱਤਰਕਾਰ ਦੀ ਡੈਥ ਹੋਈ ਸੀ ਲੁਧਿਆਣੇ ਦੇ ਵਿੱਚ, ਉਹਨਾਂ ਦੀ ਕਾਲ ਆ ਗਈ ਐਮਰਜੈਂਸੀ ਪ੍ਰਧਾਨ ਜੀ ਨੂੰ, ਉੱਥੇ ਭੋਗ ਤੇ ਚਲੇ ਗਏ, ਉਹ ਸ਼ਨੀਵਾਰ ਜਿਹੜਾ ਫਿਰੋਜ਼ਪੁਰ ਨਹੀਂ ਪਹੁੰਚ ਸਕੇ। ਦੂਜੇ ਬੰਨੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿਹੜੀ ਫਰਮਾਨ ਸਿੰਘ ਸੰਧੂ ਦੀ ਆ, ਉਹਨਾਂ ਦੇ ਕੁਝ ਆਗੂਆਂ ਨੇ 7 ਨੰਬਰ ਚੁੰਗੀ ਤੇ ਆ ਕੇ 5-10 ਬੰਦਿਆਂ ਨੇ ਉੱਥੇ ਪ੍ਰਧਾਨ ਜੀ ਦਾ ਜਿਹੜਾ ਸੀ ਪੁਤਲਾ ਫੂਕਿਆ ਔਰ ਉਹਨਾਂ ਦੋਸ਼ ਲਾਇਆ ਕਿ ਪ੍ਰਧਾਨ ਜੀ ਨੇ ਜਿਹੜੇ ਇਹ ਜ਼ਮੀਨਾਂ ਦੇ ਵਿੱਚੋਂ ਹਿੱਸਾ ਪੱਤੀ ਮੁਕਾਇਆ ਜਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਅਸੀਂ ਅੱਜ ਉਹਦੀ ਗੱਲ ਦਾ ਸਪਸ਼ਟੀਕਰਨ ਇੱਥੇ ਦੇਣ ਆਏ ਹਾਂ ਕਿ ਪ੍ਰਧਾਨ ਜੀ ਪੂਰੇ ਪੰਜਾਬ ਦੀ ਲੜਾਈ ਲੜ ਰਹੇ ਆ। ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਜ਼ਮੀਨਾਂ ਪੂਰੇ ਪੰਜਾਬ ਦੇ ਵਿੱਚ ਲਗਭਗ 4 ਲੱਖ ਕਿੱਲਾ ਹੈ ਔਰ ਉਹਦੀ ਪਾਲਿਸੀ ਤੇ ਲੜ ਰਹੇ ਆ ਕਿ ਜਿਹੜੇ ਜਿਹੜੇ ਕਾਬਜ ਆ ਉਸ ਜ਼ਮੀਨਾਂ ਤੇ, ਉਹ ਆਪਾਂ ਨੂੰ ਸਰਕਾਰ ਜਿਹੜਾ ਪਿਛਲੀਆਂ ਸਰਕਾਰਾਂ ਤਰ੍ਹਾਂ ਮਾਲਕੀ ਹੱਕ ਦੇਵੇ ਤੇ ਸਸਤੇ ਜਿਹੜੇ ਮਾਲਕੀ ਹੱਕ ਜਿਹੜੇ ਲੋਕ ਲੈ ਸਕਣ, ਉਹ ਸਕੀਮ ਇੱਦਾਂ ਦੀ ਕੋਈ ਪਾਲਿਸੀ ਬਣਾਉਣ। ਔਰ ਜਿਹੜੇ ਇਹ ਬੰਦੇ ਸੀਗੇ, ਜੇ ਇਹਨਾਂ ਦਾ ਪਿਛੋਕੜ ਜਾਣਿਆ ਜਾਵੇ ਤੇ ਅਲੱਗ-ਅਲੱਗ ਜਿਹੜੇ ਪੋਲੀਟੀਕਲ ਬੰਦਿਆਂ, ਇਹਨਾਂ ਦੀ ਪੋਲੀਟੀਕਲ ਬੰਦਿਆਂ ਨਾਲ ਸਾਂਝ ਆਮ ਪਾਰਟੀ ਨਾਲ। ਫਰਮਾਨ ਸਿੰਘ ਸੰਧੂ ਜੀ ਜਿਹੜੇ ਨੇ, ਉਹਨਾਂ ਦਾ ਜਿਹੜਾ ਸਕਾ ਭਰਾ ਹੈ ਉਹ ਜਿਹੜਾ ਰਾਜ ਸਭਾ ਦਾ ਮੈਂਬਰ ਹੈ ਬੀਜੇਪੀ ਦਾ। ਉਹ ਜੇ ਇਹਨਾਂ ਗੁਰਦੀਪ ਸਿੰਘ ਹੁਣਾਂ ਦੀ ਐਰਾ ਦੀ ਗੱਲ ਕੀਤੀ ਜਾਵੇ ਤੇ ਇਹ ਆਮ ਪਾਰਟੀ ਦੇ ਸ਼ਰੇਆਮ ਚੋਣ ਪ੍ਰਚਾਰ ਦੇ ਵਿੱਚ ਰਹੇ ਆ ਤੇ ਆਮ ਇਹਨਾਂ ਦੀ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਫਿਰੋਜ਼ਪੁਰ ਦਿਹਾਤੀ ਦਾ ਐਮਐਲਏ ਹੈ, ਉਹ ਐਮਐਲਏ ਸ਼ਰੇਆਮ ਮੀਡੀਆ ਦੇ ਵਿੱਚ ਕਹਿੰਦਾ ਕਿ ਮੈਂ ਜ਼ਮੀਨ ਠੇਕੇ ਤੇ ਚੁਕੌਤੇ ਤੇ ਦੇਣੀ ਆ। ਔਰ ਪਿਛਲੀ ਵਾਰੀ ਜਦੋਂ ਤੁਸੀਂ ਦੇਖਿਆ ਹੋਣਾ ਹੈ ਕਿ ਤਰ੍ਹਾਂ ਤਰ੍ਹਾਂ ਦੀਆਂ ਸਾਡੇ ਵੱਲੋਂ ਵੀ ਗੱਲਾਂ ਬਾਹਰ ਆਈਆਂ ਸੀ ਕਿ ਐਮਐਲਏ ਦੀ ਆਹ ਦੇਣ ਇੱਥੇ ਜਿਹੜੀ ਆ ਦਿੱਤੀ ਹੋਈ ਆ ਜਾਂ ਇਹਦੇ ਕਰੈਕਟਰ ਤੇ ਵੀ ਗੱਲਾਂ ਉੱਠੀਆਂ ਸੀਗੀਆਂ। ਹੁਣ ਅਸੀਂ ਇਹਦਾ ਇਹ ਸਪਸ਼ਟੀਕਰਨ ਸੀਗਾ ਕਿ ਇਹ ਜਿਹੜੇ ਬੰਦੇ ਆ, ਇਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਐਮਐਲਏ ਕੋਲ ਪਿੱਛੇ ਹਟਣ ਦਾ, ਇੱਕੋ ਤਰੀਕਾ ਕਿ ਆਪਦੇ ਬੰਦੇ ਖੜ੍ਹੇ ਕਰਕੇ ਔਰ ਉਹਨਾਂ ਨੂੰ ਕਿਸਾਨ ਯੂਨੀਅਨ ਦਾ ਰੂਪ ਦੇ ਕੇ ਕਿ ਇਹਨਾਂ ਲੋਕਾਂ ਕੋਲ ਜ਼ਮੀਨਾਂ ਖੋਹ ਕੇ ਜਿਹੜੀਆਂ ਆਪਦੇ ਬੰਦਿਆਂ ਨੂੰ ਕਿੱਦਾਂ ਦਵਾਈਆਂ ਜਾਣ।
ਪੰਜਾਬ ਦੇ ਵਿੱਚ ਤੁਸੀਂ ਵੀ ਜਿਹੜਾ ਵੱਡੇ ਪੱਧਰ ਤੇ ਤੁਸੀਂ ਪੱਤਰਕਾਰੀ ਕਰਦੇ ਹੋ, ਕਿਤੇ ਤੁਸੀਂ ਅੱਜ ਤੱਕ ਇਹੋ ਜਿਹੀ ਗੱਲ ਨਹੀਂ ਸੁਣੀ ਹੋਣੀ ਕਿ ਕਿਸਾਨ ਜਥੇਬੰਦੀ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਹੋਵੇ ਜਿਹੜੀ ਕਵੇ ਕਿ ਕਿਸਾਨ ਤੋਂ ਜ਼ਮੀਨ ਖੋਹ ਕੇ ਸਰਕਾਰ ਨੂੰ ਦਿੱਤੀ ਜਾਵੇ ਔਰ ਸਰਕਾਰ ਜਿਹੜੀ ਆ ਦੂਜੀ ਕਿਸਾਨ ਜਥੇਬੰਦੀ ਨੂੰ ਠੇਕੇ ਤੇ ਜ਼ਮੀਨ ਦਿੱਤੀ ਜਾਵੇ। ਅੱਜ ਤੱਕ ਇਹੋ ਜਿਹੀ ਕਿਸਾਨ ਯੂਨੀਅਨ ਪੰਜਾਬ ਦੇ ਵਿੱਚ ਨਹੀਂ ਪੈਦਾ ਹੋਈ। ਮੈਂ ਇਹਨਾਂ ਦਾ ਜਿਹੜਾ ਪੰਜਾਬ ਪ੍ਰਧਾਨ ਆ ਫਰਮਾਨ ਸਿੰਘ ਸੰਧੂ, ਚਾਹੇ ਉਹ ਪੋਲੀਟੀਕਲ ਦੇ ਵਿੱਚ ਉਹਦਾ ਹੱਥ ਹੈ, ਵੱਡਾ ਠੇਕੇਦਾਰ ਹੈ, ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਟੇਬਲ ਤੇ ਆ ਕੇ ਕਿਸੇ ਵੀ ਚੈਨਲ ਤੇ ਆ ਕੇ ਡਿਬੇਟ ਕਰ ਲਓ ਕਿ ਤੁਸੀਂ ਇਹ 'ਤੇ ਹੱਕ ਕਿਵੇਂ ਜਤਾਉਂਦੇ ਹੋ, ਫਿਰ ਤੁਹਾਡਾ ਪੰਜਾਬ ਪ੍ਰਤੀ ਤੇ ਕਿਸਾਨਾਂ ਪ੍ਰਤੀ ਰੂਪ ਕੀ ਹੈ? ਕੀ ਤੁਸੀਂ ਉਹ ਜ਼ਮੀਨ ਕਿਸਾਨਾਂ ਦੀ ਸਰਕਾਰ ਨੂੰ ਖੋਹ ਕੇ ਦਿਵਾਉਣਾ ਚਾਹੁੰਦੇ ਹੋ? ਜੇ ਸਰਕਾਰ ਨੂੰ ਖੋਹ ਕੇ ਦਿਵਾਉਣਾ ਚਾਹੁੰਦੇ ਹੋ, ਤੁਸੀਂ ਕਿਸਾਨ ਆਗੂ ਨਹੀਂ ਹੋ ਸਕਦੇ, ਤੁਸੀਂ ਸਰਕਾਰ ਦੇ ਬੰਦੇ ਹੋ। ਤੇ ਜੇ ਤੁਸੀਂ ਕਿਸਾਨ ਪੱਖੀ ਗੱਲ ਕਰਦੇ ਤਾਂ ਫਿਰ ਕਿਸਾਨਾਂ ਤੋਂ ਜ਼ਮੀਨ ਖੋਹ ਕੇ ਸਰਕਾਰ ਨੂੰ ਨਹੀਂ ਦੇਣੀ ਚਾਹੀਦੀ। ਇਹ 'ਤੇ ਆਪਦਾ ਸਪਸ਼ਟੀਕਰਨ ਦਿਓ। ਜਿਹੜੇ ਤੁਹਾਡੇ ਥੱਲੇ ਬੰਨੇ ਵਾਲੇ ਬੰਦੇ ਹੈ, ਜਿਹੜੇ ਲਗਾਤਾਰ ਲਈ ਮੰਗ ਕਰਦੇ ਕਿ ਅਸੀਂ ਠੇਕੇ ਚੁਕੌਤੇ ਤੇ ਜ਼ਮੀਨ ਲੈਣੀ ਆ, ਫਿਰ ਉਹਨਾਂ ਦਾ ਜਿਹੜਾ ਜਾਂ ਤਾਂ ਉਹਨਾਂ ਨੂੰ ਬਾਹਰ ਕੱਢੋ ਆਪਦੀ ਜਥੇਬੰਦੀ ਚੋਂ ਤੇ ਜਾਂ ਫਿਰ ਆਪਣੀ ਜਿਹੜੀ ਰਣਨੀਤੀ ਸਪਸ਼ਟ ਕਰੋ।
ਨਹੀਂ, ਜੇ ਕਹਿੰਦੇ ਕਿ ਜਿੱਦਾਂ ਰਾਜਨੀਤਿਕ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇੱਕ ਐਮਐਲਏ ਦਾ ਤੁਸੀਂ ਬੋਰਡ ਵੀ ਲਾਏ ਹੋਏ ਆ, ਉਹਦਾ ਕੀ ਕਾਰਨ ਹੈ ਕਿ ਤੁਸੀਂ ਬੋਰਡ ਵੀ ਲਾਏ ਤਾਂ ਉਹਨਾਂ ਵੱਲੋਂ ਤੁਹਾਨੂੰ ਨੋਟਿਸ ਵੀ ਹੋਇਆ?
ਦੇਖੋ ਜੀ, ਸਾਡੇ ਕੋਲ ਤਾਂ ਕੋਈ ਨੋਟਿਸ ਨਹੀਂ ਪਹੁੰਚਿਆ, ਐਵੇਂ ਅਸੀਂ ਕਹਿ ਦਈਏ ਸਾਡੇ ਕੋਲ ਕੋਈ ਨੋਟਿਸ ਆਇਆ। ਉਹਨੇ ਆਪਦੀ ਲੜਾਈ ਜਿਹੜੀ ਆ ਉਹਨੇ ਆਪਦੇ ਤਰੀਕੇ ਨਾਲ ਲੜਨੀ, ਅਸੀਂ ਆਪਣੇ ਤਰੀਕੇ ਨਾਲ ਲੜਨੀ। ਅਸੀਂ ਜੇ ਨੋਟਿਸਾਂ ਤੋਂ ਡਰਨ ਲੱਗੀਏ ਤਾਂ ਫਿਰ ਕਿਸਾਨਾਂ ਦੀ ਜਿਹੜੀ ਆ ਜਾਂ ਪਰਚਿਆਂ ਤੋਂ ਡਰਨ ਲੱਗੀਏ ਤਾਂ ਕਿਸਾਨਾਂ ਦੀ ਲੜਾਈ ਅਸੀਂ ਨਹੀਂ ਲੜ ਸਕਦੇ, ਕਿਉਂਕਿ ਜੇ ਫਿਰ ਤੋਂ ਸਾਡੇ ਹਿੱਤ ਆ ਗਏ ਨਾ, ਕਿਸਾਨ ਪਿੱਛੇ ਰਹਿ ਗਏ। ਅਸੀਂ ਕਿਸਾਨਾਂ ਦੀ ਲੜਾਈ ਲੜਨੀ, ਉਹ ਪਾਵਰ ਦੇ ਵਿੱਚ ਉਹ ਐਮਐਲਏ, ਉਹ ਆਪਦਾ ਐਕਸੀਡੈਂਟ ਵੀ ਕਿਸੇ ਦਾ ਕਰਾ ਸਕਦਾ, ਆਗੂ ਦਾ, ਕਿਸੇ ਤੇ ਹਮਲਾ ਵੀ ਕਰਾ ਸਕਦਾ, ਝੂਠਾ ਪਰਚਾ ਵੀ ਦਰਜ ਕਰਾ ਸਕਦਾ, ਸਾਨੂੰ ਪਤਾ। ਪਰ ਅਸੀਂ ਆਪਦੀ ਜਿਹੜੀ ਆ ਆਪਦੀ ਜਿਹੜੀ ਲੜਾਈ ਹੈ ਕਿਸਾਨਾਂ ਪ੍ਰਤੀ ਲੜਦੇ ਰਵਾਂਗੇ। ਇਹਦਾ ਜੋ ਜੀ ਕਰਦਾ ਉਹ ਕਰਾ ਸਕਦਾ, ਕਿਉਂਕਿ ਇਹ ਸਦਾ ਪਾਵਰਾਂ ਤੇ ਸਦਾ ਸਰਕਾਰਾਂ ਜਿਹੜੀਆਂ ਨਹੀਂ ਟਿਕਦੀਆਂ ਹੁੰਦੀਆਂ।
ਜਿਹੜੇ ਆਬਾਦਕਾਰ ਕਿਸਾਨ ਤੁਸੀਂ ਕਹਿੰਦੇ ਹੋ ਬੈਠੇ ਆ ਡੀਸੀ ਦਫ਼ਤਰ ਦੇ ਸਾਹਮਣੇ, ਯਾਨੀ ਕਿ ਤੁਹਾਡਾ ਕਹਿਣਾ ਕਿ ਇਹ ਆਬਾਦਕਾਰ ਨੇ ਔਰ ਇਹਨਾਂ ਨੂੰ ਹੀ ਠੇਕੇ ਤੇ ਦੇਣ ਦੀ ਗੱਲ ਹੁਣ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ?
ਨਹੀਂ ਜੀ, ਇਹਨਾਂ ਨੂੰ ਨਹੀਂ ਠੇਕੇ ਤੇ ਦਿੱਤੀ ਜਾਣ ਦੀ ਗੱਲ ਕੀਤੀ ਜਾ ਰਹੀ। ਦੇਖੋ, ਪਿਛਲੀ ਵਾਰੀ ਮੈਂ ਵੀ ਇਹ ਦੱਸ ਕੇ ਗਿਆ ਸੀ ਪ੍ਰੈਸ ਦੇ ਵਿੱਚ ਕਿ ਜਿਹੜੀਆਂ ਲਿਸਟਾਂ ਬਣੀਆਂ ਅੱਜ ਤੋਂ ਲਗਭਗ ਸਾਲ ਪਹਿਲਾਂ ਹੀ ਬਣ ਗਈਆਂ ਕਿਹੜੇ ਬੰਦਿਆਂ ਨੂੰ ਦੇਣੀ ਚਾਹੀਦੀ ਹੈ ਜ਼ਮੀਨ। ਜਦੋਂ ਕੋਈ ਠੇਕਾ ਚੁਕੌਤਾ ਕਿਤੇ ਹੋਇਆ ਹੀ ਨਹੀਂ, ਫਿਰ ਉਹ ਲਿਸਟਾਂ ਡੀਸੀ ਦੇ ਟੇਬਲ ਤੇ ਜਾਂ ਐਸਡੀਐਮ ਦੇ ਟੇਬਲ ਤੇ ਕਿਵੇਂ ਪਹੁੰਚ ਗਈਆਂ? ਔਰ ਸਿੱਧਾ ਇਹ ਸਪਸ਼ਟ ਹੈ ਕਿ ਇਹ ਜਿਹੜਾ ਹੈ ਐਮਐਲਏ ਦਾ ਤੇ ਸਰਕਾਰ ਦਾ ਹੱਥ ਹੈ ਔਰ ਆਪਣੇ ਬੰਦਿਆਂ ਨੂੰ, ਚਹੇਤਿਆਂ ਨੂੰ ਜ਼ਮੀਨ ਦਿਵਾਉਣਾ ਚਾਹੁੰਦੇ ਆ ਤੇ ਉਹਦੇ ਲਈ ਕੋਈ ਤਰੀਕਾ ਵਰਤ ਕੇ ਉਹਨਾਂ ਨੂੰ ਅੰਦਰ ਜਿਹੜਾ ਪਾਰ ਬੀਐਸਐਫ ਦੀ ਲਾਈਨ ਕਰਕੇ ਇਹ ਡਿੱਕਾ ਬਣਿਆ ਹੋਇਆ। ਜੇ ਬੀਐਸਐਫ ਦੀ ਜਿਹੜੀ ਤਾਰ ਉੱਥੇ ਨਾ ਹੋਵੇ ਤੇ ਫਿਰ ਅਸੀਂ ਧਰਨਾ ਲਾਉਣ ਦੀ ਸਾਨੂੰ ਲੋੜ ਨਹੀਂ, ਫਿਰ ਅਸੀਂ ਤੇ ਆਪਦੀ ਜ਼ਮੀਨ ਦੇ ਵਿੱਚ ਤੰਬੂ ਡੰਡਾ ਝੰਡਾ ਗੱਡ ਕੇ ਬੈਠ ਜਾਈਏ, ਉੱਥੇ ਵੜਨ ਨਾ ਦਈਏ। ਸਾਡੀ ਮਜਬੂਰੀ ਹੈ ਕਿ ਉੱਥੇ ਬੀਐਸਐਫ ਦੀ ਤਾਰ ਹੈ। ਬੀਐਸਐਫ ਦੀ ਤਾਰ ਨੂੰ ਆਧਾਰ ਬਣਾ ਕੇ ਇਹ ਜਿਹੜਾ ਉਹ ਬੀਐਸਐਫ ਨੂੰ ਕਹਿ ਦਿੰਦੇ ਇਹਨਾਂ ਦਾ ਗੇਟ ਬੰਦ ਕਰ ਦਿਓ, ਫਿਰ ਉਹਨੂੰ ਠੇਕੇ ਚੁਕੌਤੇ ਤੇ ਦੇ ਕੇ ਆਪਦੇ ਬੰਦੇ ਵੜਨ ਦੀ ਕੋਸ਼ਿਸ਼ ਕਰਦੇ ਆ। ਕਿਤੇ ਨਾ ਕਿਤੇ ਲਾਲਸਾ ਹੈ ਮਨ ਦੇ ਵਿੱਚ।
ਅੱਜ ਪ੍ਰੈਸ ਕਾਨਫਰੰਸ ਰਾਹੀਂ ਤੁਸੀਂ ਮੇਨ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅਸੀਂ ਇਹਦਾ ਇਹੀ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਇੱਕ ਪੁਤਲਾ ਫੂਕਿਆ ਸੀਗਾ ਐਮਐਲਏ ਦੇ ਕਹਿਣ ਤੇ, ਔਰ ਐਮਐਲਏ ਨੇ ਫੁਕਾਇਆ ਸੀ, ਉਹਦੇ ਵਿੱਚ ਵੱਡੇ ਪੱਧਰ ਤੇ ਐਮਐਲਏ ਦੇ ਬੰਦੇ ਸੀਗੇ। ਉਹ ਕਿਉਂ ਕਾਰਨ ਹੈ, ਜਦੋਂ ਇਹਨਾਂ ਤਹਿਸੀਲ ਮਮਦੋਟ ਦੇ ਵਿੱਚ ਬੋਲੀ ਰੱਖੀ ਹੈ ਤੇ ਅਸੀਂ ਉੱਥੇ ਤਹਿਸੀਲ ਘੇਰ ਕੇ ਬੈਠ ਗਏ ਸੀਗੇ ਔਰ ਸਾਡਾ ਫਿਰੋਜ਼ਪੁਰ ਡੀਸੀ ਦੇ ਬਾਹਰ 'ਚ ਵੀ ਧਰਨਾ ਚੱਲ ਰਿਹਾ ਸੀਗਾ। ਉਸ ਵੇਲੇ ਇਹਨਾਂ ਦੇ ਜਿੰਨੇ ਬਲਾਕ ਪ੍ਰਧਾਨ ਆਮ ਪਾਰਟੀ ਦੇ, ਜਿੰਨੇ ਇਹਨਾਂ ਦੇ ਅਹੁਦੇਦਾਰ ਹੈ, ਉਹ ਉੱਥੇ ਪਹੁੰਚੇ ਸੀਗੇ ਔਰ ਬੋਲੀ ਦੇਣ ਉਹ 'ਤੇ ਆਂਦੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਅਫਸਰਾਂ ਉੱਤੇ ਵੀ ਤੁਸੀਂ ਬੋਲੀ ਤੇ ਜ਼ਮੀਨ ਚੜਾਓ ਔਰ ਸਾਨੂੰ ਦਿਓ। ਤੇ ਉੱਥੇ ਲਗਭਗ ਮੈਂ ਆਪਣੇ ਬੰਦੇ ਨੂੰ ਕਿਹਾ ਸੀਗਾ ਕਿ ਉੱਥੇ ਜਿਹੜੀ ਉੱਥੇ ਦਰਖਾਸਤ ਦਿੱਤੀ ਹੈ ਵੀ ਜਿਹੜੇ ਲੋਕ ਆਏ ਨੇ ਉਹ ਲੋਕ ਕੌਣ ਸੀਗੇ? ਲੋਕ ਨਰੇਗਾ ਵਾਲੇ ਲਿਆਂਦੇ ਗਏ ਸੀਗੇ, ਉਹਨਾਂ ਲੋਕਾਂ ਦੀਆਂ ਹਾਜ਼ਰੀਆਂ ਸੀਗੀਆਂ ਨਰੇਗਾ ਦੇ ਵਿੱਚ, ਪਰ ਬਿਠਾਏ ਉੱਥੇ ਧਰਨੇ ਤੇ ਗਏ ਸੀਗੇ। ਫਿਰ ਅਸੀਂ ਤਾਂ ਇਹਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਦਿਨ ਦੀ ਜਿਹੜੀ ਪੜਤਾਲ ਕੀਤੀ ਜਾਵੇ। ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਵੀ ਜਿਹੜੇ ਲੋਕ ਆਏ ਸੀ ਉਹ ਨਰੇਗਾ ਦੇ ਵਿੱਚ ਜੇ ਨਾ ਉਹਨਾਂ ਦਾ ਸੀ, ਉਹ ਪਿੰਡ ਕੰਮ ਕਿਉਂ ਨਹੀਂ ਕਰ ਰਹੇ? ਫਿਰ ਧਰਨੇ 'ਚ ਕੀ ਕਰਦੇ ਸੀ? ਜੇ ਧਰਨੇ 'ਚ ਸੀ ਤੇ ਫਿਰ ਪਿੰਡ ਨਰੇਗਾ ਦੇ ਵਿੱਚ ਨਾ ਕਿਵੇਂ ਪਾਏ ਗਏ ਸੀਗੇ? ਦੂਸਰਾ ਮੁੱਦਾ, ਤੁਸੀਂ ਆ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਚੈਨਲ ਰਾਹੀਂ ਸਾਨੂੰ ਇੱਕ ਪਤਾ ਲੱਗਿਆ ਕਿ ਜਿਹੜੀ ਪਿਛਲੀ ਸਰਕਾਰ ਨੇ ਲੋਕਾਂ ਨੂੰ ਪਲਾਟ ਦਿੱਤੇ ਸੀਗੇ 2 2 4 4 5 5 ਮਰਲੇ ਜੋ ਵੀ ਹੈ, ਉਹਨਾਂ ਨੂੰ ਵੀ ਦਹੀਆ ਸਾਹਿਬ ਕਹਿ ਰਹੇ ਕਿ ਅਸੀਂ ਉਹ ਜਿਵੇਂ ਉਹ ਜਿਹੜੇ ਪਲਾਟ ਖੋਹ ਕੇ ਠੇਕੇ ਤੇ ਦੇਣੇ ਆ। ਫਿਰ ਦਹੀਆ ਸਾਹਿਬ, ਤੁਸੀਂ ਇੱਕ ਕਾਨੂੰਨ ਬਣਾ ਕੇ ਲਿਆਓ ਕਿ ਜਿੰਨਾ ਮੇਰੇ ਹਲਕੇ ਦੇ ਵਿੱਚ ਜ਼ਮੀਨ ਹੈ ਉਹ ਲੋਕਾਂ ਨੂੰ ਪਾਕਿਸਤਾਨ ਛੱਡ ਆਓ, ਉਹ ਲੋਕ ਪਾਕਿਸਤਾਨ ਚਲੇ ਜਾਣ ਤੇ ਤੁਸੀਂ ਆਪਦਾ ਜਿਹੜਾ ਰੋਟੀ ਗੁਜ਼ਾਰਾ ਆਪਦਾ ਪੂਰਾ ਕਰ ਲਓ ਤੇ ਲੋਕਾਂ ਦਾ ਕੋਈ ਡਰ ਨਹੀਂ, ਆਪੇ ਦਿਹਾੜੀ ਢੱਪਾ ਕਰਕੇ ਕਿਸੇ ਬਗਾਨੇ ਮੁਲਕ ਦੇ ਵਿੱਚ ਜਾ ਕੇ ਆਪਦਾ ਰੋਟੀ ਗੁਜ਼ਾਰਾ ਜਿਹੜਾ ਕਰ ਸਕਦੇ।
ਪਿਛਲੇ ਦਿਨੀ ਤੁਹਾਡੀ ਯੂਨੀਅਨ ਵੱਲੋਂ ਗੱਲ ਆਈ ਸੀਗੀ ਵੀ ਦਹੀਆ ਸਾਹਿਬ ਦੀ ਜਿਹੜੇ ਹਲਕਾ ਦਿਹਾਤੀ ਦੇ ਐਮਐਲਏ, ਉਹਨਾਂ ਦੀ ਕੋਈ ਵੀਡੀਓ ਹੈਗੀ ਹੈ ਤੁਹਾਡੇ ਕੋਲੇ, ਉਹ ਵੀਡੀਓ ਕਿਹੜੀ ਹੈਗੀ ਹੈ ਤੇ ਉਹ ਕਿੱਥੇ ਕਿਹਦੇ ਕੋਲੇ ਹੈ?
ਇਹ ਤੁਹਾਡਾ ਕੁਐਸਚਨ ਪੇਪਰ ਬੜਾ ਵਧੀਆ ਤੇ ਮੈਂ ਤੁਹਾਨੂੰ ਇਹ 'ਤੇ ਗੱਲ ਦੱਸਦਾ ਕਿ ਸਮੇਂ-ਸਮੇਂ ਦੀ ਉਡੀਕ ਕਰਨੀ ਚਾਹੀਦੀ ਹੈ। ਸਮੇਂ ਦੇ ਮੁਤਾਬਕ ਉਹ ਸਭ ਕੁਝ ਬਾਹਰ ਆਊਗਾ ਜੋ ਹੈਗਾ। ਔਰ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਕਿ ਕੋਈ ਸਮਾਂ ਇਹੋ ਜਿਹਾ ਆਊਗਾ, ਇਹਦੇ ਆਧਾਰ 'ਤੇ ਪਰਚਾ ਦਰਜ ਹੋਏਗਾ ਔਰ ਉਸ ਸਮੇਂ ਦੀ ਉਡੀਕ ਕਰ ਰਹੇ ਅਸੀਂ।
ਜਿਸ ਤਰੀਕੇ ਨਾਲ ਦੋ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ, ਐਂ ਲੱਗਦਾ ਨਹੀਂ ਕਿ ਰਾਜਨੀਤੀ ਹੋ ਰਹੀ ਹੈ ਵੀ ਰਾਜਨੀਤੀ ਦੀ ਭੇਟ ਚੜ੍ਹ ਗਏ?
ਮੈਂ ਵੀਰ ਜੀ ਜਿਹੜੀ ਗੱਲ ਕਰ ਰਿਹਾ, ਮੈਂ ਤੁਹਾਨੂੰ ਇਹੋ ਜਿਹੇ ਹਜ਼ਾਰ ਪ੍ਰੂਫ ਦੇ ਸਕਦਾ ਕਿ ਜਿਹੜੇ ਉਹ ਐਮਐਲਏ ਨਾਲ ਚੋਣ ਪ੍ਰਚਾਰ ਕਰਦੇ, ਉਹਨਾਂ ਦੇ ਅਹੁਦੇਦਾਰ ਨੇ ਵਿੱਚ, ਤੇ ਉਹਨਾਂ ਨੂੰ ਕਿਸਾਨਾਂ ਦਾ ਝੰਡਾ ਫੜਾ ਕੇ ਤੇ ਉਹਨਾਂ ਨੂੰ ਕਿਸਾਨ ਜਥੇਬੰਦੀ ਦਾ ਰੂਪ ਦੇ ਕੇ ਤੇ ਅੱਗੇ ਖੜਾ ਕੀਤਾ ਜਾ ਸਕਦਾ। ਹੋਰ ਕੋਈ ਚਾਰਾ ਹੀ ਨਹੀਂ ਚੱਲ ਰਿਹਾ ਉਹਦਾ, ਐਮਐਲਏ ਦਾ ਹੋਰ ਕੋਈ ਚਾਰਾ ਨਹੀਂ ਚੱਲ ਰਿਹਾ। ਇੱਕ ਉਹਨਾਂ ਨੂੰ ਮੈਂ ਤਾਂ ਫਰਮਾਨ ਸਿੰਘ ਸੰਧੂ ਨੂੰ ਕਹਿੰਦਾ ਕਿ ਤੁਸੀਂ ਆਪਦੀ ਕਹਾਣੀ ਸਪਸ਼ਟ ਕਰੋ। ਇਹ ਤਾਂ ਲੋਕਾਂ ਨੂੰ ਪਤਾ ਕਿ ਤੁਹਾਡਾ ਭਰਾ ਜਿਹੜਾ ਸਕਾ ਉਹ ਬੀਜੇਪੀ ਦਾ ਰਾਜ ਸਭਾ ਮੈਂਬਰ ਹੈ ਤੇ ਤੁਸੀਂ ਲੱਡੂ ਵੰਡਦੇ ਹੋ, ਅਖਬਾਰਾਂ ਦੇ ਵਿੱਚ ਵਧਾਈਆਂ ਦਿੰਦੇ ਹੋ। ਹੁਣ ਦੂਜੀ ਕਹਾਣੀ ਵੀ ਸਪਸ਼ਟ ਕਰੋ ਕਿ ਤੁਸੀਂ ਐਮਐਲਏ ਦੇ ਨਾਲ ਜਾ ਕੇ ਚੋਣ ਪ੍ਰਚਾਰ ਕਰਦੇ ਤੁਹਾਡੇ ਬੰਦੇ, ਔਰ ਤੁਸੀਂ ਉਹਨਾਂ ਦੀ ਪਿੱਠ ਤੇ ਬੈਠੇ ਹੋ, ਕੀ ਤੁਸੀਂ ਵਾਕਿਆ ਹੀ ਇਹਨਾਂ ਦੇ ਨਾਲ ਹੋ ਜਾਂ ਤੁਹਾਡਾ ਨਾਂ ਹੀ ਵਰਤਿਆ ਜਾ ਰਿਹਾ? ਜੇ ਤੁਹਾਡਾ ਨਾਂ ਵਰਤਿਆ ਜਾ ਰਿਹਾ ਤਾਂ ਫਿਰ ਸਪਸ਼ਟ ਕਰੋ।
ਹਾਂਜੀ ਹਾਂਜੀ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਵੇਖੋ ਜੀ, ਜਿਹੜਾ ਸਾਡਾ ਡੀਸੀ ਦਫ਼ਤਰ ਵਿੱਚ ਪਿਛਲੇ 13 ਤਰੀਕ ਤੋਂ ਲਗਾਤਾਰ ਆਬਾਦਕਾਰ ਕਿਸਾਨਾਂ ਦੇ ਹੱਕ ਵਿੱਚ ਮੋਰਚਾ ਚੱਲ ਰਿਹਾ।
ਇਹਦਾ ਮੇਨ ਕਾਰਨ ਕੀ ਹੈ ਵੀ ਜਿਹੜਾ ਮੋਰਚਾ ਕਿਉਂ ਲੱਗਿਆ ਹੋਇਆ, ਅਸਲ ਰੀਜ਼ਨ ਇਹਦਾ ਕੀ ਆ? ਜਿਹੜੀ ਡੱਲੇਵਾਲ ਸਾਹਿਬ ਜਿਹੜੀ ਸਿੱਧੂਪੁਰ ਯੂਨੀਅਨ ਹੈ, ਲੜਾਈ ਕਿਹੜੀ ਗੱਲ ਦੀ ਲੜ ਰਹੀ ਆ? ਇਹਦੇ ਵਿੱਚ ਜਿਹੜੀ 2007 ਵਾਲੀ ਪਾਲਿਸੀ ਜਿਹਦੇ ਇੰਤਕਾਲ ਕਿਸਾਨਾਂ ਦੇ ਨਾਵਾਂ ਤੇ ਹੋ ਗਏ ਸੀ, ਪਰ 2007 ਵਾਲੀ ਪਾਲਿਸੀ ਜਿਹੜੀ ਸਰਕਾਰ ਵੱਲੋਂ ਪੂਰੇ ਪੰਜਾਬ ਵਿੱਚ ਤੋੜ ਦਿੱਤੀ ਗਈ। ਕੁਛ ਰਕਬਾ ਉਹ ਆ ਜਿਹੜਾ ਇਹਦੇ ਪਾਲਿਸੀ ਦੇ ਵਿੱਚ ਆਇਆ, ਇੰਤਕਾਲ ਹੋਏ ਹੋਏ ਆ। ਕੁਛ ਰਕਬਾ ਐਵੇਂ ਦਾ, ਇੱਕ ਫੌਜੀ ਆ ਜੀ, 1971 ਦੇ ਵਿੱਚ ਸ਼ਹੀਦ ਹੋਇਆ ਜੰਗ ਦੇ ਵਿੱਚ, BSF ਦੇ ਵਿੱਚ ਸੀ ਉਹ, ਉਹਨੂੰ ਜ਼ਮੀਨ ਲਾਟ ਹੋਈ ਹੋਈ ਆ, ਉਹ ਰਕਬਾ ਇਹਦੇ ਵਿੱਚ ਆ। ਉਹਦੇ ਪਰਿਵਾਰ ਨੂੰ ਜ਼ਮੀਨ ਲਾਟ ਹੋਈ ਸੀ, ਕਿਉਂਕਿ ਜਿਹੜੀ ਇਹ ਜ਼ਮੀਨ ਨੂੰ ਸਰਕਾਰ ਜਿਹੜੀ ਆ ਠੇਕੇ 'ਤੇ ਦੇਣਾ ਚਾਹੁੰਦੇ ਆ ਇਹਨਾਂ ਕਿਸਾਨਾਂ ਤੋਂ ਖੋਹ ਕੇ 5-5 10-10 ਕਿੱਲਿਆਂ ਦੇ ਜਿਹੜੇ ਸਾਰੇ ਮਾਲਕ ਆ, ਕਿਸੇ ਤੇ ਵੀ ਕੋਈ ਓਬਜੈਕਸ਼ਨ ਨਹੀਂ ਹੈਗਾ। ਜਿਨ੍ਹਾਂ ਨੇ ਵੀ ਧਰਨਾ ਲਾਇਆ, ਕਿਸੇ ਤੋਂ ਕੋਈ ਐਲੀਗੇਸ਼ਨ ਵਿਖਾ ਦੇਣ, ਕੋਈ FIR ਵਿਖਾ ਦੇਣ, ਕੁਛ ਨਹੀਂ ਹੈਗਾ। ਇਹ ਸਿਰਫ ਇੱਕ ਜਿਹੜੇ ਫਰਮਾਨ ਸਿੰਘ ਦੀ ਜਿਹੜੀ ਯੂਨੀਅਨ ਆ, ਗੁਰਦੀਪ ਸਿੰਘ ਜਿਹੜਾ ਇਹ ਸਰਕਾਰ ਦਾ ਜਿਹੜਾ ਛੱਡਿਆ ਬੰਦਾ, ਮਖੌਟਾ ਪਾਇਆ ਕਿਸਾਨਾਂ ਦੇ ਨੇ, ਕਿਸਾਨਾਂ ਨੂੰ ਬਦਨਾਮ ਕਰਨ ਲਈ, ਜਿਹਦਾ ਨਾਅਰਾ ਵੀ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਜਿੰਦਾਬਾਦ ਆ, ਜਦੋਂ ਕਿ ਕਿਸਾਨ ਯੂਨੀਅਨ ਜਿਹੜੀ ਉਹ ਕਦੇ ਨਹੀਂ ਕਹੂਗੀ ਜਿੰਦਾਬਾਦ, ਕਿਉਂਕਿ ਜਿਹੜੇ ਅਸੀਂ ਸਾਨੂੰ ਹੱਕ ਆ ਸਾਡੇ ਧਰਨਾ ਲਾ ਕੇ ਮੁਜ਼ਾਹਰਾ ਕਰਕੇ ਲੈਣੇ ਪੈਂਦੇ ਆ। ਜਦੋਂ ਕਿ ਇਹ ਇੱਕ ਸਰਕਾਰ ਵੱਲੋਂ ਛੱਡਿਆ ਹੋਇਆ ਬੰਦਾ, ਇਹਦਾ ਆਪ ਦਾ ਬੈਕਗਰਾਉਂਡ ਜੇ ਵੇਖ ਲਈਏ ਤਾਂ ਆਪਾਂ ਦੱਸ ਵੀ ਨਹੀਂ ਸਕਦੇ ਕੈਮਰੇ ਸਾਹਮਣੇ। ਇਹੋ ਜਿਹੀਆਂ ਅਸ਼ਲੀਲ ਵੀਡੀਓ ਇਹਦੀਆਂ ਫੇਸਬੁੱਕ 'ਤੇ ਚੱਲ ਰਹੀਆਂ, ਇੰਨੀਆਂ ਗੰਦੀਆਂ ਇਹਦੀਆਂ ਹਰਕਤਾਂ ਜਿਹੜੀਆਂ ਆਪਾਂ ਦੱਸ ਨਹੀਂ ਸਕਦੇ, ਜਿਹੜਾ ਐਲੀਗੇਸ਼ਨ ਲਾ ਰਿਹਾ ਡੱਲੇਵਾਲ ਸਾਹਿਬ 'ਤੇ ਬਿਨਾਂ ਵਜ੍ਹਾ। ਜਦੋਂ ਕਿ ਇਸ ਜ਼ਮੀਨ ਦੀ ਗੱਲ ਚੱਲੀ ਤੇ ਇਹ ਵੀ ਉਹਨਾਂ ਪ੍ਰਧਾਨ ਜੀ ਕੋਲ ਗਏ ਸੀ, ਉਹਨਾਂ ਨੇ ਕਮੇਟੀ ਬਣਾਈ ਸੀ, ਉਹਦੇ ਵਿੱਚ ਤਿੰਨਾਂ ਜ਼ਿਲ੍ਹਿਆਂ ਦੇ ਆਗੂ ਬਣਾਏ ਸੀ, ਤੁਸੀਂ ਵੀ ਪੇਪਰ ਲੈ ਆਓ, ਇਹ ਵੀ ਪੇਪਰ ਲੈ ਆਉਂਦੇ ਆ, ਪਰ ਇਹ ਉੱਥੋਂ ਭੱਜ ਆਏ। ਇਹ ਅੱਜ ਵੀ ਅਸੀਂ ਕਹਿੰਦੇ ਆ, ਅੱਜ ਵੀ ਤੁਸੀਂ ਆਪਦੇ ਕਾਗਜ਼ ਪੱਤਰ ਲੈ ਆਓ, ਪ੍ਰਧਾਨ ਜੀ ਵੀ ਕਹਿੰਦੇ ਅਸੀਂ ਤਾਂ ਕਿਸਾਨ ਦੀ ਲੜਾਈ ਲੜਨੀ ਚਾਹੇ ਕੋਈ ਹੋਵੇ, ਤੁਸੀਂ ਪੇਪਰ ਲਿਆਓ ਆਪਦੇ ਦਿਖਾਓ, ਜੇ ਤੁਹਾਡਾ ਕਿਤੇ ਹੱਕ ਬਣਦਾ ਤੁਹਾਨੂੰ ਦੇਵਾਂਗੇ, ਪਰ ਜਿਹੜੇ ਕਿਸਾਨ ਨੇ ਜ਼ਮੀਨ ਆਬਾਦ ਕੀਤੀ ਆ, ਜਿਹਨੇ ਪੱਟੀ ਆ, ਉਹਨੂੰ ਹੀ ਹੱਕ ਮਿਲਣਾ ਚਾਹੀਦਾ। ਇਸ ਕਰਕੇ ਜਿਹੜੇ ਜਿੰਨੇ ਵੀ ਇਹਨਾਂ ਨੇ ਇਲਜ਼ਾਮ ਲਾਏ ਆ, ਇਹ ਸਿਆਸਤ ਤੋਂ ਪ੍ਰੇਰਿਤ ਆ। ਕਿਉਂ? ਸਭ ਤੋਂ ਵੱਡੀ ਗੱਲ ਇਹ ਆ, ਜਿਹੜਾ ਫਰਮਾਨ ਸਿੰਘ ਆ ਉਹਦਾ ਭਰਾ ਜਿਹੜਾ ਰਾਜ ਸਭਾ ਦੇ ਵਿੱਚ ਆ, ਕਿਉਂ ਹੁਣ ਇਸ ਟਾਈਮ ਜਿਹੜਾ ਦਿੱਲੀ ਦੇ ਵਿੱਚ ਬਾਰਡਰਾਂ ਦੇ ਅੰਦੋਲਨ ਚੱਲੀ ਜਾਂਦੇ ਆ, ਉਹਨਾਂ ਅੰਦੋਲਨਾਂ ਦੇ ਵਿੱਚ ਜਿਹੜੇ ਮੋਰਚੇ ਲੱਗੇ ਹੋਏ ਆ ਉਹ ਬਿਲਕੁਲ ਜਿੱਤ ਦੀ ਕਗਾਰ 'ਤੇ ਆ। BJP ਸਰਕਾਰ ਆ ਜਿਹੜੀ ਬੁਖਲਾਈ ਪਈ ਆ, ਇਸ ਕਰਕੇ ਉਹ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਨੂੰ ਬਦਨਾਮ ਕਰਨਾ ਚਾਹੁੰਦੇ ਆ। ਤੇ ਉਹਨਾਂ ਨੇ ਜਿਹੜਾ ਰਾਜ ਸਭਾ ਦਾ ਮੈਂਬਰ ਆ, ਇਹਦਾ ਭਰਾ ਸਤਨਾਮ ਸਿੰਘ ਜਿਹੜਾ ਫਰਮਾਨ ਸਿੰਘ ਦਾ, ਉਹਨਾਂ ਨੇ ਇਹਨਾਂ ਬੰਦਿਆਂ ਨੂੰ ਇਹ ਗੱਲ ਕਹੀ ਆ ਵੀ ਪ੍ਰਧਾਨ ਨੂੰ ਬਦਨਾਮ ਕਰੋ, ਕਿਸੇ ਵੀ ਤਰੀਕੇ ਕਰੋ, ਕਿਉਂਕਿ ਅੱਜ ਜਿਹੜਾ ਮੋਰਚਾ ਜਿੱਤ ਦੀ ਕਗਾਰ 'ਤੇ ਆ ਤੇ ਕਿਸਾਨਾਂ ਦੀ ਲੜਾਈ ਜਿਹੜੀ ਲੜੀ ਜਾ ਰਹੀ ਆ, ਇਸ ਕਰਕੇ ਬਿਨਾਂ ਬੇਬੁਨਿਆਦ ਜਿਹੜੇ ਆ ਇਹ ਇਲਜ਼ਾਮ ਲਾਏ ਜਾ ਰਹੇ ਆ। ਅਸੀਂ ਵੀ ਇਹ ਗੱਲ ਕਹਿੰਦੇ ਆ, ਜਿਸ ਦਿਨ ਵੀ ਡੱਲੇਵਾਲ ਸਾਹਿਬ ਜੀ ਦਾ ਪ੍ਰੋਗਰਾਮ ਹੋਊਗਾ ਫਿਰੋਜ਼ਪੁਰ ਦੇ ਵਿੱਚ, ਉਹ ਦੱਸਣਗੇ ਸਾਨੂੰ। ਚਲੋ ਉਸ ਦਿਨ ਤਾਂ ਐਮਰਜੈਂਸੀ ਪੈ ਗਈ, ਪ੍ਰਧਾਨ ਜੀ ਨੇ ਦੱਸਿਆ, ਗੁਰਸੇਵਕ ਸਿੰਘ ਨੇ ਸਾਰੇ ਮੈਟਰ ਆ, ਉਸ ਦਿਨ ਅਸੀਂ ਇਹਨਾਂ ਨੂੰ ਦੱਸਾਂਗੇ ਭਾਈ ਵੀ ਅੱਜ ਪ੍ਰਧਾਨ ਜੀ ਆ ਰਹੇ ਆ, ਕੋਈ ਗੱਲ ਨਹੀਂ ਤੁਸੀਂ ਆ ਜਾਓ, ਜਿਵੇਂ ਹੋਇਆ ਆਪਾਂ ਉੱਥੇ ਵੇਖ ਲਾਂਗੇ। ਇਹ ਗੱਲ ਕਹਿਣੀ ਚਾਹੁੰਦੇ।
ਜੀ ਪ੍ਰਧਾਨ ਜੀ, ਇਸ ਮਸਲੇ 'ਤੇ ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਸਾਡੇ ਵਿਚਾਰ ਆ ਜੀ, ਜਦੋਂ ਆਪਣੇ ਦੇਸ਼ ਦੇ ਵਿੱਚ ਕੁਝ ਹੁੰਦਾ ਨਹੀਂ ਸੀਗਾ, ਆਪਣੇ ਦੇਸ਼ ਸੈਂਟਰ ਵੱਲੋਂ ਕਿਹਾ ਗਿਆ ਸੀ ਬਾਰਡਰ ਬੈਲਟ ਜਿੰਨੀਆਂ ਵੀ ਜ਼ਮੀਨਾਂ ਕਿਸਾਨ ਆਬਾਦ ਕਰਨ। ਸਾਡੇ ਕਿਸਾਨ, ਗਰੀਬ ਕਿਸਾਨਾਂ ਨੇ, ਬਾਰਡਰ ਬੈਲਟ ਤੇ ਰਹਿੰਦੇ ਕਿਸਾਨਾਂ ਨੇ ਜ਼ਮੀਨਾਂ ਨੂੰ ਆਬਾਦ ਕੀਤਾ ਤੇ ਵਾਹੀਯੋਗ ਬਣਾਇਆ। ਅੱਜ ਜਦੋਂ ਇਹ ਫਸਲਾਂ ਦੇਣ ਲੱਗੇ 882 ਕਿੱਲੇ 195 ਨੰਬਰ ਗੇਟ ਤੇ, ਜਿਸ ਤੋਂ 400 ਕੁਛ ਕਿੱਲੇ ਨੂੰ ਹੀ ਟਾਰਗੇਟ ਬਣਾਇਆ ਜਾ ਰਿਹਾ, ਉਹਦੇ ਵਿੱਚ 2007 ਵਾਲੀ ਪਾਲਿਸੀ ਵਾਲੀ ਤਹਿਤ ਜਿਹੜੀ ਪੱਕੀ ਹੋਈ ਸੀ ਜ਼ਮੀਨ, ਲੋਕਾਂ ਨੇ ਇੰਤਕਾਲ ਕਰਾਇਆ ਸੀ, ਲੋਨ ਵੀ ਲਿਆ ਸੀਗੇ, ਉਹਦੇ ਵਿੱਚ ਉਹ ਵੀ ਪੈਲੀ ਨੂੰ ਰੱਖਿਆ ਗਿਆ। ਕਿਉਂਕਿ ਅਸੀਂ ਸਰਕਾਰ ਤੋਂ ਚਾਹੁੰਦੇ ਵੀ ਇਹ ਜਿਹੜੀ ਯੂਨੀਅਨ ਹੈ, ਸਰਕਾਰੀ ਯੂਨੀਅਨ ਬਣ ਚੁੱਕੀ ਹੈ। ਤਹਿਸੀਲ ਵੀ ਧਰਨਾ ਲਾਇਆ ਸ਼ਰੇਆਮ ਨਾਲ ਸਰਕਾਰ ਦੇ ਹੱਕ 'ਚ ਨਾਅਰੇ ਲਾਏ ਵੀ ਚੁਕੱਤੇ ਦਿੱਤੀ ਜਾਏ। ਕੋਈ ਵੀ ਯੂਨੀਅਨ ਕਦੇ ਨਹੀਂ ਕਹਿੰਦੀ ਵੀ ਸਰਕਾਰ ਮੰਨ ਲਓ ਕਿਸਾਨਾਂ ਨੂੰ ਜ਼ਮੀਨ ਖੋਹ ਕੇ ਜਾਂ ਸਰਕਾਰ ਚੁਕੱਤੇ ਦੇਵੇ, ਕਿਉਂਕਿ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ, ਜਿਹਨਾਂ ਦੇ ਪੰਜਾਬ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆ, ਉਹ ਹਮੇਸ਼ਾ ਕਿਸਾਨ ਦੀ ਲੜਾਈ ਤੇ ਮਜ਼ਦੂਰ ਦੀ ਲੜਾਈ ਲੜਦੇ ਆ। ਉਹਨਾਂ ਵਾਸਤੇ ਭਾਵੇਂ ਕੋਈ ਵੀ ਕਿਸਾਨ ਹੋਵੇ, ਭਾਵੇਂ ਕਿਸੇ ਜਥੇ ਨਾਲ ਸੰਬੰਧ ਹੋਵੇ, ਕਿਉਂਕਿ ਅਸੀਂ ਸਾਰੇ ਕਿਸਾਨ ਦੀ ਲੜਾਈ ਲੜਦੇ ਆ, ਨਾ ਕਿ ਇੱਕ ਦੀ ਲੜਦੇ ਆ। ਇਹਨਾਂ ਦੇ ਬੰਦਿਆਂ ਦੀ ਜ਼ਮੀਨ ਵਿੱਚ ਹੈ। ਇਹਨਾਂ 400 ਕਿਲੋ ਛੱਡ ਕੇ ਜਿਹੜੇ ਕਿਸਾਨਾਂ ਨੇ ਆਬਾਦ ਕੀਤੀ ਜ਼ਮੀਨਾਂ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਅਸੀਂ ਪੁੱਛਣਾ ਚਾਹੁੰਦੇ ਸਰਦਾਰ ਫਰਮਾਨ ਸਿੰਘ ਸੰਧੂ ਜੀ ਨੂੰ, ਤੁਹਾਨੂੰ ਕਈ ਵਾਰ ਪੁੱਛ ਚੁੱਕੇ, ਸਵਾਲ ਦਾ ਜਵਾਬ ਤੁਸੀਂ ਦਿੰਦੇ ਵੀ ਤੁਸੀਂ ਇਹ ਦੇਖੋ ਵੀ ਸਾਡੀ ਯੂਨੀਅਨ ਸਰਕਾਰੀ ਹੈ ਕਿ ਜਾਂ ਕਿਸਾਨਾਂ ਦੇ ਹੱਥ 'ਚ ਹੈ। ਇਹਨਾਂ ਨੂੰ ਪੁੱਛਿਆ ਜਾਵੇ, ਇਸ ਦਾ ਸਵਾਲ ਪਛਪਨ ਜ਼ਰੂਰ ਦੇਣ ਤੇ ਸਾਨੂੰ ਟਾਈਮ ਟੇਬਲ ਤੇ ਕਰਨੀ, ਸਾਡੇ ਮੀਟਿੰਗ ਕਰੀ, ਮੀਟਿੰਗ ਕਰ ਦੱਸਣ ਸਾਨੂੰ ਸਾਹਮਣੇ ਪ੍ਰੈਸ ਕਾਨਫਰੰਸ ਕਿਸ ਸਾਹਮਣੇ ਦੱਸਣ ਵੀ ਤੁਸੀਂ ਸਰਕਾਰੀ ਯੂਨੀਅਨ ਹੈ ਕਿ ਪ੍ਰਾਈਵੇਟ ਯੂਨੀਅਨ ਸਾਡੀ ਕਿ ਸਰਕਾਰ ਵਾਲੇ ਹੋ।
ਡੀਸੀ ਦਫ਼ਤਰ ਫਿਰੋਜ਼ਪੁਰ ਦੇ ਸਾਹਮਣੇ ਧਰਨਾ ਲੱਗਾ ਤੁਹਾਡਾ, ਕਿਵੇਂ ਉਹ ਕਿੰਨਾ ਚਿਰ ਜਾਰੀ ਰਹੂਗਾ ਜਾਂ ਕੀ ਉਹਦਾ ਧਰਨੇ ਦਾ ਹੁਣ?
ਜਿੰਨਾ ਚਿਰ ਵੀ ਸਰਕਾਰ ਉਹ ਚਿੱਠੀ ਵਾਪਸ ਨਹੀਂ ਕਰਦੀ, ਚੁਕੱਤੇ ਜਿਹੜੀ ਚਿੱਠੀ ਲੈ ਕੇ ਆਈ ਅਕਰਮ ਸਰਕਾਰ ਨੇ ਜਿਹੜੀ ਬੋਲੀ ਆ ਪੋਸਟਪੋਨ ਕਰਤੀ ਸੀ। ਜਿਹੜੀ ਚਿੱਠੀ ਆਈ ਆ ਰਣਜੀਤ ਸਿੰਘ ਦੀ ਜੋ ਐਮਐਲਏ ਦਿਹਾਤੀ ਆ, ਲਗਾਤਾਰ ਉਸ ਚਿੱਠੀਆਂ ਕਢਾ ਕੇ ਲਿਆ ਰਿਹਾ। ਜਿੰਨਾ ਚਿਰ ਉਹ ਚਿੱਠੀ ਵਾਪਸ ਨਹੀਂ ਹੁੰਦੀ, ਕਿਸਾਨਾਂ ਦੇ ਹਿੱਤ ਵਿੱਚ ਕੋਈ ਕਾਨੂੰਨ ਨਹੀਂ, ਪਾਲਿਸੀ ਨਹੀਂ ਬਣਦੀ, ਓਨਾ ਚਿਰ ਜਿਹੜੇ ਧਰਨਾ ਜਾਰੀ ਰਹੇਗਾ।